ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਦੋਨੋਂ ਕੈਂਪੇਨਸ ਨੇ ਜੁਧ ਨਸ਼ਾ ਫਰਦ ਤੇ ਗੈਂਗਸਟਰਾਂ ਤੇ ਵਾਰ ਉਹਦੇ ਵਿੱਚ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ ਜੋ ਆਪਰੇਸ਼ਨ ਪਰਹਾਰ 2 ਦਾ ਸੈਕੰਡ ਡੇ ਹੈ ਤੇ ਇਹਦੇ ਵਿੱਚ ਪੰਜ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਆ ਜਿਹੜੇ ਕ੍ਰਾਸ ਬਾਰਡਰ ਨਾਰਕੋ ਆਰਮਸ ਮੋਡਿਊਲ ਸਾਰੇ ਚਲਾ ਰਹੇ ਸੀਗੇ ਜੋ ਡਰੋਨਸ ਦੇ ਮਾਧਿਅਮ ਨਾਲ ਪੁਸ਼ਿੰਗ ਕੀਤਾ ਜਾ ਰਿਹਾ ਸੀ ਇੰਡੀਅਨ ਟੈਰੀਟਰੀ ਚ ਪਾਕਿਸਤਾਨ ਸਾਈਡ ਤੋਂ ਇਦੇ ਵਿੱਚ 메인 스머글러 ਜਿਹੜਾ ਫੜਿਆ ਗਿਆ ਉਹ ਹੈਗਾ ਸਤਨਾਮ 엘리어스 ਬਿੰਦੀ ਇੱਕ ਕੱਕੜ ਪਿੰਡ ਹੈਗਾ ਲੋਪੋਕੇ ਪੁਲਿਸ ਸਟੇਸ਼ਨ ਅੰਮ੍ਰਿਤਸਰ ਰੂਰਲ ਦਾ ਬਿਲਕੁਲ ਬਾਰਡਰ ਦੇ ਉੱਤੇ ਪਿੰਡ ਹੈ ਇਹ ਬੰਦਾ 메인 ਕੈਂਪਿੰਗ ਸਾਹਮਣੇ ਆਇਆ ਔਰ ਮੇਜਰ ਰਿਕਵਰੀ ਹੋਈ ਹੈ ਹਾਫ ਕੇਜੀ ਤੋਂ ਵੀ ਉੱਪਰ 500 23 ਗ੍ਰਾਮ ਮੈਟਾਫੈਟਾਮਾਈਨ ਆਈਸ ਤੇ ਦੋ ਸਫਿਸਟੀਕੇਟਡ ਪਿਸਟਲਸ ਜਿਹੜੇ 9mm ਗਲੌਕ ਇਹ ਫੜੇ ਗਏ ਆ ਔਰ ਇਹਦੀ ਜਿਹੜੀ ਬੇਸਿਕ ਪਿਛੋਕੜ ਹੈ ਸਤਨਾਮ ਪਿੰਡ ਦੀ ਬਿੰਦੀ ਦੀ ਉਤੋਈ ਗੱਲ ਆਈ ਹੈ ਕਿ ਢਿੱਲੋ ਨਾਮ ਦਾ ਇੱਕ ਆਈਡੈਂਟੀਟੀ ਹੈਗੀ ਆ ਆਸਟ੍ਰੇਲੀਆ ਬੇਸਡ ਜਿਹੜਾ ਕਿ ਸਿਗਨਲ ਐਪ ਦੇ ਉੱਤੇ ਇਹਨਾਂ ਨੂੰ ਜਿਹੜੀ ਡਾਇਰੈਕਸ਼ਨ ਦਿੰਦਾ ਸੀ ਔਰ ਡਿਲੀਵਰੀਆਂ ਦਵਾਂਦਾ ਸੀ ਬਾਰਡਰ ਤੋਂ ਡਰਾਪਿੰਗ ਕਰਵਾਉਂਦਾ ਸੀ ਡਰੋਨ ਰਾਹੀਂ ਔਰ ਉਸ ਤੋਂ ਬਾਅਦ ਕਟ ਆਊਟ ਰੱਖ ਕੇ ਸਪੈਸ਼ਲ ਜਗ੍ਹਾ ਦਾ ਵੇਰਵਾ ਦੇ ਕੇ ਕੱਪੜਿਆਂ ਦਾ ਵੇਰਵਾ ਦੇ ਕੇ ਚਿਹਰੇ ਦਾ ਵੇਰਵਾ ਦੇ ਕੇ ਤਾਕੇ ਬੰਦੇ ਇੱਕ ਦੂਜੇ ਨੂੰ ਜਾਣਨ ਨਾ ਸਿਰਫ ਡਿਲੀਵਰੀਜ਼ ਕਰਾਉਂਦਾ ਸੀ ਔਰ ਇਹਦੇ ਵਿੱਚ ਮੇਨ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਯੰਗਸਟਰ ਬਹੁਤ ਸਾਰੇ ਇਸ ਬੰਦੇ ਨੇ ਆਪਣੇ ਨਾਲ ਜੋੜੇ ਸਤਨਾਮ ਨੇ ਜਿਵੇਂ ਆਪਾਂ ਦੇਖੀਏ ਕਿ ਤਿੰਨ ਬੱਚੇ ਜਿਹੜੇ 18-18 ਸਾਲ ਦੇ ਦੋ ਤੇ ਇੱਕ 20 ਸਾਲ ਦਾ ਹੈ ਇਹ ਖਜ਼ਾਨਾ ਗੇਟ ਦੇ ਦੋ ਲੜਕੇ ਆ ਚਿਰਾਗ ਰਿਸ਼ਭ ਔਰ ਇੱਕ ਸਟੂਡੈਂਟ ਵੀ ਹੈ ਇੱਕ ਢਾਬੇ ਤੇ ਕੰਮ ਕਰਦਾ ਹੈ ਇੱਕ ਈ ਰਿਕਸ਼ਾ ਡਰਾਈਵਰ ਆ ਰਮਨ ਚਬਾਲ ਰੋਡ ਦਾ ਔਰ ਦੀਪ ਸਿੰਘ ਕਲੋਨੀ ਦਾ ਵੈਬ ਆਫ ਹੈਗਾ ਇਹ ਵੀ 18 ਸਾਲ ਦਾ ਹੈਗਾ ਸੋ ਇਹ ਸਾਰੇ ਯੰਗਸਰਜ਼ ਨੂੰ ਇਸ ਲੁਭਾਇਆ ਇਸ ਬੰਦੇ ਨੇ ਇਸ ਨਾਮ ਨੇ ਜਿਹੜਾ ਆਸਟ੍ਰੇਲੀਆ ਬੇਸ ਹੈਂਡਲਰ ਹੈ ਪਾਕਿਸਤਾਨ ਚ ਉਹਨਾਂ ਨੇ ਕਨੈਕਸ਼ਨ ਜੋੜ ਕੇ ਇਹਨਾਂ ਨੂੰ ਭੋਲੇ ਭਾਲੇ ਨੌਜਵਾਨਾਂ ਨੂੰ ਇਸ ਕੰਮ ਚ ਪਾਇਆ ਔਰ ਇਹ ਸਾਰਾ ਇਹਦਾ ਆਪਰੇਸ਼ਨ ਹੈ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਏਡੀਸੀਪੀ 1 ਵਿਸ਼ਾਲਜੀਤ ACP ਸੈਂਟਰਲ ਜਸਪਾਲ ਤੇ ਐਸਐਚਓ ਗੇਟਕੀਮਾ ਇੰਸਪੈਕਟਰ ਮਨਜੀਤ ਤੇ ਉਹਨਾਂ ਦੀ ਟੀਮ ਵੱਲੋਂ ਅੰਜਾਮ ਦਿੱਤਾ ਗਿਆ ਸੋ ਮੈਂ ਸਾਰੀ ਟੀਮ ਨੂੰ ਗੇਟਕੀਮਾ ਪੁਲਿਸ ਸਟੇਸ਼ਨ ਦੇ ਐਸਐਚਓ ਤੇ ਉਹਦੀ ਟੀਮ ਨੂੰ ਇਹ ਮੁਬਾਰਕਬਾਦ ਦਿੰਨਾ ਕਿ ਬਹੁਤ ਵੱਡਾ ਨੈਟਵਰਕ ਜਿਹੜਾ ਬੱਸ ਕੀਤਾ ਔਰ ਡਿਸਮੈਂਟਲ ਕੀਤਾ ਬਹੁਤ ਸਾਰੀਆਂ ਅੱਗੇ ਗ੍ਰਿਫਤਾਰੀਆਂ ਹੋਰ ਹੋਣੀਆਂ ਪਰ ਇਹਦੇ ਵਿੱਚ ਬਹੁਤ ਸਾਰੇ ਜੂਵਿਨਾਈਲ ਸਾਹਮਣੇ ਆਏ ਐ ਤੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਐਜ਼ ਅ ਰਿਫਾਰਮ ਕਿ ਉਹਨਾਂ ਨੂੰ ਇੱਕ ਚਾਂਸ ਦਈਏ ਉਹਨਾਂ ਦੇ ਘਰਦਿਆਂ ਨੂੰ ਬੁਲਾ ਕੇ ਸਾਰੀ ਗੱਲ ਦੱਸੀ ਜਾਵੇ ਸੋ ਦੈਟ ਉਹ ਅੱਗੇ ਤੋਂ ਉਹਨਾਂ ਦੇ ਉੱਤੇ ਕੰਟਰੋਲ ਕਰਨ ਔਰ ਉਹਨਾਂ ਨੂੰ ਜਿਆਦਾ ਉਹਨਾਂ ਦੀ ਐਕਟੀਵਿਟੀਆਂ ਨੂੰ ਮੋਨੀਟਰ ਕਰਨ ਔਰ ਇਸ ਤੋਂ ਇਲਾਵਾ ਜਿਹੜਾ ਹੋਰ ਵੀ ਇਹ ਆਪਰੇਸ਼ਨ ਅੱਗੇ ਚੱਲ ਰਿਹਾ ਔਰ ਬਹੁਤ ਸਾਰੇ ਕਨੈਕਸ਼ਨ ਜਿਹੜੇ ਅਸੀਂ ਬਾਹਰ ਜਿਹੜਾ ਹੈਂਡਲਰ ਹੈ ਉਹਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ ਸਿਮਿਲਰਲੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਹਵਾਲਾ ਲਿੰਕਸ ਉਹ ਸਾਰੀਆਂ ਚੀਜ਼ਾਂ ਬਹੁਤ ਇੰਪੋਰਟੈਂਟ ਨੇ ਬਟ ਮੈਂ ਫੇਰ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਨਾ ਚਾਹੁੰਦਾ ਕਿ ਯੰਗਸਟਰਸ ਨੂੰ ਮੇਰੀ ਫੇਰ ਇੱਕ ਐਡਵਾਈਸ ਹੈ ਸਲਾਹ ਹੈ ਨਸੀਹਤ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਨਾ ਖਰਾਬ ਕਰੋ ਛੋਟੇ ਲਾਲਚਾਂ ਪਿੱਛੇ ਆਪਾਂ ਫਸ ਜਾਂਦੇ ਆ ਮੁੜ ਕੇ ਦਲਦਲ ਵਾਂਗੂ ਖੁੱਬ ਜਾਂਦੇ ਆ ਜੇਲਾਂ 'ਚ ਆਪਾਂ ਆਪਣੀ ਜ਼ਿੰਦਗੀ ਬਸਰ ਕਰਨੀ ਪੈਂਦੀ ਆ ਆਪਾਂ ਨੂੰ ਤੇ ਬਾਹਰ ਬੈਠੇ ਲੋਕਾਂ ਦਾ ਕੁਝ ਨਹੀਂ ਜਾਂਦਾ ਉਹ ਤਾਂ ਚਾਰ ਪੈਸਿਆਂ ਵਾਸਤੇ ਤੁਹਾਨੂੰ ਯੂਜ਼ ਕਰਕੇ ਥਰੋ ਕਰ ਦਿੰਦੇ ਆ